ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸਮਾਜ ਸੇਵੀ ਤੇ ਸਾਂਝੀ ਜ਼ਿੰਮੇਵਾਰੀ ਦੇ ਪ੍ਰਤੀਕ ਬਣੀ ਇੱਕ ਵਿਲੱਖਣੀ ਕੋਸ਼ਿਸ਼ ਤਹਿਤ ਅੱਜ ਪਿੰਡ ਗੁਰਦਾਸਪੁਰ ਪੂਨੀਆ, ਜ਼ਿਲ੍ਹਾ ਸੰਗਰੂਰ ਵਿਖੇ ਇੱਕ ਮੁਫਤ ਰਿਹਾਇਸ਼ ਯੋਜਨਾ ਦੀ ਸ਼ੁਰੂਆਤ ਕੀਤੀ ਗਈ। ਪੰਚਾਇਤ ਦੇ ਘਰ ਮੌਜੂਦ ਖਾਲੀ ਕਮਰਿਆਂ ਨੂੰ ਹੁਣ ਟਾਟਾ ਮੈਮੋਰੀਅਲ ਹਸਪਤਾਲ ਸੰਗਰੂਰ ਵਿਖੇ ਇਲਾਜ ਲਈ ਆਉਣ ਵਾਲੇ ਕੈਂਸਰ ਮਰੀਜ਼ਾਂ ਅਤੇ ਉਹਨਾਂ ਦੇ ਸਾਥੀਆਂ ਲਈ ਮੁਫਤ ਰਿਹਾਇਸ਼ ਵਜੋਂ ਤਬਦੀਲ ਕਰਨਾ ਉਹਨਾਂ ਦੀ ਰਿਹਾਇਸ਼ ਜ਼ਰੂਰਤਾਂ ਨੂੰ ਆਸਾਨ ਬਣਾਇਆ ਗਿਆ ਹੈ। ਇਸ ਮੌਕੇ ਤੇ ਅੱਜ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਜਵੰਦਾ, ਪੰਜਾਬ ਅਤੇ ਸੂਚਨਾ ਸੰਚਾਰ ਤੇ ਤਕਨਾਲੋਜੀ ਕਾਰਪੋਰੇਸ਼ਨ ਲਿਮਟਿਡ ਦੇ ਅਤੇ ਭਾਈ ਗੁਰਦਾਸ ਇੰਸਟੀਚਿਊਟ ਆਫ ਇੰਜੀਨੀਅਰਿੰਗ ਚੇਅਰਮੈਨ ਹਨ। ਉਹਨਾਂ ਇਸ ਯੋਜਨਾ ਨੂੰ ਆਪਣੇ ਕਰ ਕਮਲਾਂ ਨਾਲ ਸਮਰਪਿਤ ਕੀਤਾ। ਇਸ ਮੌਕੇ ਤੇ ਜਿੱਥੇ ਗੁਰਿੰਦਰ ਸਿੰਘ ਜਵੰਦਾ ਨੇ ਕਿਹਾ ਕਿ ਇਹ ਯੋਜਨਾ ਸਿਰਫ ਇੱਕ ਥਾਂ ਨਹੀਂ, ਸਗੋਂ ਮਨੁੱਖਤਾ ਦੇ ਦਰਦ ਨੂੰ ਸਾਂਝ ਕਰਨ ਦੀ ਕੋਸ਼ਿਸ਼ ਹੈ। ਇਹ ਇਮਾਰਤ ਅਜਿਹੇ ਮਰੀਜ਼ਾਂ ਲਈ ਆਸਰੇ ਦਾ ਥਾਂ ਬਣੇਗੀ, ਜਿਸ ਨਾਲ ਇਲਾਜ ਦੂਰ ਦਰਾਜ ਤੋਂ ਆਉਂਦੇ ਲੋਕਾਂ ਦੇ ਲਈ ਇੱਕ ਸਹਾਇਤਾ ਦਾ ਕਾਰਨ ਬਣੇਗੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਸੰਗਰੂਰ ਦੇ ਕੈਂਸਰ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਲਈ ਆਉਂਦੇ ਹਨ, ਤਾਂ ਉਹਨਾਂ ਨੂੰ ਕਈ ਵਾਰ ਇੰਨੇ ਕੁ ਲੋਕ ਲੋੜਵੰਦ ਹੁੰਦੇ ਹਨ ਜਿਨ੍ਹਾਂ ਲਈ ਕੁਛ ਵੀ ਖਰਚ ਕਰਨਾ ਸੰਭਵ ਨਹੀਂ ਹੁੰਦਾ, ਪਰ ਜਿੱਥੇ ਇਹ ਕੀਤਾ ਜਾ ਰਿਹਾ, ਇਸ ਦੇ ਨਾਲ ਇਲਾਕੇ ਅਤੇ ਪੂਰੇ ਜ਼ਿਲ੍ਹੇ ਵਿੱਚ ਸ਼ਲਾਘਾ ਹੋ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੇ ਨਾਲ ਨਵੇਂ ਤੋਂ ਨਵੀਆਂ ਕੋਸ਼ਿਸ਼ਾਂ ਹੁੰਦੀਆਂ ਹਨ, ਕਿਉਂਕਿ ਲੋਕਾਂ ਦੇ ਲੋੜਵੰਦਾਂ ਦੀ ਮਦਦ ਕਰਨਾ ਸਭ ਤੋਂ ਵੱਡਾ ਇਨਸਾਨੀਅਤ ਦਾ ਫਰਜ਼ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਜ਼ਰਾ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ।
ਠੀਕ ਹੈ। ਜੋਧਾ ਸਾਹਿਬ, ਅੱਜ ਧਰਮਸ਼ਾਲਾ ਦਾ ਉਦਘਾਟਨ ਕੀਤਾ ਹੈ, ਕੀ ਪ੍ਰੋਜੈਕਟ ਹੈ ਜੀ?
ਅੱਜ ਆਪਣਾ ਪਿੰਡ ਆ ਜਿਹੜਾ ਗੁਰਦਾਸਪੁਰ ਲੁਧਿਆਣਾ ਰੋਡ ਤੇ ਪਿੰਡ ਆ, ਜਿਹਦੇ ਸਰਪੰਚ ਨੇ ਜਸਪਾਲ ਸਿੰਘ ਸੇਖੋਂ ਜੀ। ਅੱਜ ਉਹ ਸਰਪੰਚ ਸਾਹਿਬ ਨੇ ਤੇ ਉਹਨਾਂ ਦੀ ਜਿਹੜੀ ਸਮੁੱਚੀ ਪੰਚਾਇਤ ਹੈ, ਉਹਨਾਂ ਨੇ ਆਪਣੇ ਬੀਜੇਪੀ ਸਾਡੇ ਲੀਡਰ ਨੇ ਬਹੁਤ ਸੀਨੀਅਰ ਅਮਨਦੀਪ ਪੂਨੀਆ ਸਾਹਿਬ ਵੀ, ਇਹਨਾਂ ਦਾ ਵੀ ਪਿੰਡ ਹੈ, ਅੱਛਾ ਖੜੇ ਨੇ ਸਾਰਿਆਂ ਨੇ। ਅੱਜ ਪਿੰਡ ਵੱਲੋਂ ਇੱਕ ਨਾ ਜਿਹੜੇ ਆਪਣੇ ਉਰੇ ਟਾਟਾ ਦਾ ਹਸਪੀਟਲ ਹੈ, ਕੈਂਸਰ ਹਸਪੀਟਲ, ਉੱਥੇ ਜਦੋਂ ਵੀ ਜਾਂਦੇ ਸੀ ਇਹ ਤਾਂ ਦੇਖਦੇ ਸੀ ਆਪਾਂ ਕਿ ਉੱਥੇ ਬਹੁਤ ਮਰੀਜ਼ ਬਾਹਰ ਬੈਠੇ ਹੁੰਦੇ ਨੇ, ਅਟੈਂਡੈਂਟ ਉਹਨਾਂ ਦੇ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਹੁੰਦੀ। ਤਾਂ ਉਸ ਨੂੰ ਦੇਖਦੇ ਹੋਏ ਅੱਜ ਪਿੰਡ ਦੇ ਵਿੱਚ ਪੰਚਾਇਤ ਦੀ ਜਿਹੜੀ ਜਗ੍ਹਾ ਸੀ, ਉੱਥੇ ਇੱਕ ਹਾਲ ਬਣਾਇਆ। ਉਹਦੇ ਵਿੱਚ 10 ਤੋਂ 12 ਜਿਹੜੇ ਨੇ ਬੈੱਡ ਲਾਏ ਨੇ, ਤਾਂ ਕਿ ਜਿਹੜੇ ਅਟੈਂਡੈਂਟ ਨੇ ਉਹ ਇੱਥੇ ਆ ਕੇ ਆਪਦਾ ਫ੍ਰੀ ਰਹਿ ਸਕਣ, ਖਾ ਸਕਣ, ਪੀ ਸਕਣ, ਤਾਂ ਕਿ ਉਹਨਾਂ ਨੂੰ ਜਿਹੜੀ ਉੱਥੇ ਤਾਂ ਵਿਚਾਰੇ ਔਖੇ ਹੁੰਦੇ ਹੀ ਨੇ, ਬਟ ਉਹਨੂੰ ਬੇਸਿਕ ਜਿਹੜੀ ਚੀਜ਼ ਆ ਉਹਦੇ ਲਈ ਔਖਾ ਨਾ ਹੋਣਾ ਪਵੇ। ਸੋ ਉਹਦੇ ਲਈ ਪਿੰਡ ਨੇ, ਇਹਨਾਂ ਨੇ ਪਿੰਡ ਵੱਲੋਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਇੱਕ ਉਪਰਾਲਾ ਕੀਤਾ ਹੈ ਔਰ ਮੈਂ ਉਮੀਦ ਕਰਦਾ ਕਿ ਬਾਕੀ ਪਿੰਡ ਵਾਲੇ ਵੀ, ਬਾਕੀ ਲੋਕ ਵੀ ਇਹ ਤੋਂ ਸੇਧ ਲੈ ਕੇ ਇਹੋ ਜਿਹੇ ਵਧੀਆ ਚੀਜ਼ਾਂ ਕਰਨਗੇ।
ਅਮਨ ਜੀ, ਜੋ ਅੱਜ ਕੈਂਸਰ ਦੇ ਮਰੀਜ਼ਾਂ ਦੇ ਅਟੈਂਡੈਂਟ ਵਾਸਤੇ ਜਿਹੜਾ ਹਾਲ ਬਣਾਇਆ ਗਿਆ, ਕਿਸ ਤਰ੍ਹਾਂ ਸੀ, ਕਿਸ
ਅੱਜ ਸਾਡੇ ਪਿੰਡ ਵੱਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮਿੰਕੂ ਜਵੰਦਾ ਜੀ, ਚੇਅਰਮੈਨ ਸਾਹਿਬ ਦਾ, ਕਿ ਜੋ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਤੇ ਤੇ ਛੋਟੇ ਜਿਹੇ ਸੱਦੇ ਤੇ ਅੱਜ ਸਾਡੇ ਪਿੰਡ ਵਿੱਚ ਪਹੁੰਚੇ ਆ। ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ, ਆਪਾਂ ਸਾਰੇ ਜਾਣੂ ਆ ਵੀ ਜੋ ਆਪਣਾ ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਹੈ, ਉੱਥੇ ਮਰੀਜ਼ ਇਕੱਲੇ ਪੰਜਾਬ ਤੋਂ ਨਹੀਂ, ਬਾਹਰਲੇ ਸੂਬਿਆਂ ਤੋਂ ਵੀ ਆਉਂਦੇ ਆ ਤੇ ਇੱਥੇ ਆ ਕੇ ਉਹਨਾਂ ਨੂੰ ਰਾਤ ਨੂੰ ਰਹਿਣ ਤੇ ਰੁਕਣ ਦੇ ਵਿੱਚ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ, ਜਿਸ ਨੂੰ ਅਸੀਂ ਮੁੱਖ ਰੱਖਦੇ ਹੋਏ ਉਹਦੇ ਤਕਲੀਫਾਂ ਨੂੰ ਦੇਖਦੇ ਹੋਏ ਅੱਜ ਅਸੀਂ ਆਪਣੇ ਪਿੰਡ ਵਿੱਚ ਸਾਰੇ ਪਿੰਡ ਦੇ ਸਾਂਝੇ ਉਪਰਾਲੇ ਨਾਲ, ਸਰਪੰਚ ਸਾਹਿਬ ਦੇ ਨਾਲ ਤੇ ਜਿੱਥੇ ਸਾਰੀ ਪੰਚਾਇਤ ਦੇ ਨਾਲ ਤੇ ਸਾਰੇ ਪਿੰਡ ਵਾਸੀਆਂ ਦੇ ਨਾਲ ਕਿ ਜੋ ਸਾਡੀਆਂ ਪੰਚਾਇਤ ਘਰ ਬਣਿਆ ਹੋਇਆ ਸੀ, ਉਹਨਾਂ ਦੇ ਵਿੱਚ ਬੈੱਡ ਲਾ ਕੇ ਇੱਕ ਸ਼ੁਰੂਆਤ ਕਰੀ ਹੈ ਕਿ ਜੇ ਆਉਣ ਵਾਲੇ ਦਿਨਾਂ 'ਚ ਵੀ ਮਤਲਬ ਇਹਨੂੰ ਵੱਡਾ ਕਰਨਾ ਪਿਆ, ਵੀ ਵੱਧ ਹੋਰ ਲਾਉਣੇ ਪਏ, ਤਾਂ ਅਸੀਂ ਸਾਰੇ ਉਸ ਲਈ ਵੀ ਤਿਆਰ ਹਾਂ। ਵੀ ਹਜੇ ਸ਼ੁਰੂਆਤ ਕੀਤੀ ਹੈ ਤੇ ਸੋਚਦੇ ਹਾਂ ਕਿ ਜਿਸ ਤਰੀਕੇ ਨਾਲ ਮਤਲਬ ਇਹ ਉਹਨਾਂ ਨੂੰ ਆਉਣਾ ਤਾਂ ਮਰੀਜ਼ਾਂ ਨੇ ਆਪ ਆ ਤੇ ਉਹਨਾਂ ਨੂੰ ਛੱਡਣ ਦਾ ਤੇ ਸਵੇਰ ਦੀ ਜੋ ਚਾਹ ਦਾ ਉਹ ਹੋਊਗਾ, ਉਹ ਵੀ ਸਾਰੇ ਨਗਰ ਵੱਲੋਂ ਉਹਨਾਂ ਨੂੰ ਇੱਥੇ ਫ੍ਰੀ ਆਫ ਕਾਸਟ ਕੀਤਾ ਜਾਊਗਾ।
ਕੀ ਇਕੱਲੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਾਂ ਉਹਨਾਂ ਦੇ ਰੋਟੀ ਪਾਣੀ ਦਾ ਵੀ ਪ੍ਰਬੰਧ ਪਿੰਡ ਵੱਲੋਂ?
ਰੋਟੀ ਪਾਣੀ ਦਾ ਤਾਂ ਨਹੀਂ, ਕਿਉਂਕਿ ਉਹਨਾਂ ਨੇ ਸਵੇਰੇ ਫਿਰ ਹਸਪੀਟਲ ਜਾਣਾ ਹੁੰਦਾ, ਰਹਿਣ ਦਾ ਤੇ ਸਵੇਰ ਦੀ ਚਾਹ ਦਾ, ਤੇ ਮਤਲਬ ਇਹ ਸਾਰਾ ਫ੍ਰੀ ਦੇ ਵਿੱਚ ਸਾਰੇ ਨਗਰ ਵੱਲੋਂ ਸਰਬਸੰਮਤੀ ਨਾਲ ਕਰਕੇ ਇੱਥੇ ਅਸੀਂ ਉਹ ਕੀਤਾ।
ਫਿਲਹਾਲ ਕਿੰਨੇ ਬੈੱਡ ਜਿਹੜੇ ਲਗਾਏ ਗਏ ਨੇ ਇੱਥੇ?
ਹਲੇ ਤਾਂ 10-12 ਕੁ ਲਾਏ ਆ, ਇਹ ਜਿਹਦਾ ਇੱਕ ਹਾਲ ਦੇ ਵਿੱਚ ਹੀ ਮਤਲਬ ਲਾਏ ਆ, ਤਾਂ ਸਾਡੇ ਲਈ ਬਾਕੀ ਹਾਲ ਵੀ ਖਾਲੀ ਪਏ ਆ। ਜੇ ਲੋੜ ਪਈ ਤਾਂ ਮਤਲਬ ਸਾਡੇ ਲਈ ਸਾਰੇ ਪ੍ਰਬੰਧ ਆ, ਤਾਂ ਅਸੀਂ ਉਸ ਨੂੰ ਵੱਡੇ ਲੈਵਲ ਤੇ ਵੀ ਲੈ ਕੇ ਜਾਵਾਂਗੇ।
ਪੂਨੀਆ ਸਾਹਿਬ, ਗਰਮੀ ਵੱਧ ਰਹੀ ਆ, ਗਰਮੀ ਨੂੰ ਦੇਖਦੇ ਕੀ ਹੋਰ ਕੀ ਇੰਤਜ਼ਾਮ?
ਹਾਂ, ਸਾਰੇ ਪੱਖਿਆਂ ਦੇ ਆ, ਕੂਲਰਾਂ ਦਾ, ਹਜੇ ਤੱਕ ਕੂਲਰ ਤੱਕ ਦਾ ਕਰਿਆ ਹੋਇਆ, ਪਰ ਜੇ ਲੋੜ ਪਈ ਤਾਂ ਸਾਨੂੰ ਅਸੀਂ ਮਤਲਬ ਇਸ ਲਈ ਰੈਡੀ ਆ ਤਾਂ ਵੀ ਅਸੀਂ ਏਸੀ ਵੀ ਲਾ ਲਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਸੇਖੋਂ ਹੈ ਜੀ। ਮੈਂ ਇੱਥੇ ਅਸੀਂ ਇਹ ਅੱਜ ਪਹਿਲਾਂ ਤਾਂ ਮਿੰਕੂ ਜਵੰਦਾ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜੋ ਸਾਡੇ ਕਹਿਣ ਤੇ ਅੱਜ ਇਹਨਾਂ ਨੇ ਇਸ ਵਿਸ਼ੇਸ਼ ਉਪਰਾਲੇ ਦਾ ਉਦਘਾਟਨ ਕੀਤਾ। ਇੱਥੇ ਹੁਣ ਅਸੀਂ ਕੈਂਸਰ ਦੇ ਜਿਹੜੇ ਵੀ ਮਰੀਜ਼ ਆਉਂਦੇ ਨੇ, ਨਾਲ ਉਹਨਾਂ ਦੇ ਅਟੈਂਡੈਂਟ ਹੁੰਦੇ ਨੇ, ਉਹਨਾਂ ਦੇ ਰਹਿਣ ਲਈ ਅਸੀਂ 10 ਬੈੱਡਾਂ ਦਾ ਇੰਤਜ਼ਾਮ ਕੀਤਾ ਹੈ। ਵਧੀਆ ਇੱਥੇ ਕੂਲਰ ਤੇ ਚਾਹ ਪਾਣੀ ਦਾ ਇੰਤਜ਼ਾਮ ਹੈ। ਅਸੀਂ ਹੁਣ ਅੱਗੇ ਇਹ ਵੀ ਸੋਚ ਰਹੇ ਹਾਂ ਕਿ ਜਿਵੇਂ ਸ਼ਹਿਰ ਤੋਂ ਇਹ 2 ਕਿਲੋਮੀਟਰ ਤਕਰੀਬਨ ਪੈ ਜਾਂਦਾ ਹਸਪੀਟਲ ਤੋਂ, ਉਹਨਾਂ ਲਈ ਈ ਰਿਕਸ਼ਾ ਲਾਵਾਂਗੇ ਤਾਂ ਕਿ ਉਹਨਾਂ ਨੂੰ ਆਉਣ ਜਾਣ ਵਿੱਚ ਵੀ ਕੋਈ ਤਕਲੀਫ ਨਾ ਹੋਵੇ। ਬਾਕੀ ਅਸੀਂ ਇਹ ਸਾਰਾ ਕੁਝ ਅੱਜ ਕੱਲ੍ਹ ਦੇ ਦੇਖਦੇ ਹੋਏ, ਜਿਵੇਂ ਕਿ ਨਸ਼ਿਆਂ ਦਾ ਰੁਝਾਨ ਵਧਿਆ ਹੋਇਆ ਹੈ, ਉਹ ਸਭ ਨੂੰ ਦੇਖਦੇ ਹੋਏ ਤਾਂ ਇਹ ਸ਼ੁਰੂ ਕੀਤਾ ਤਾਂ ਕਿ ਸਾਡੇ ਬੱਚਿਆਂ ਦਾ ਧਿਆਨ ਇੱਧਰ ਜਾਵੇ ਤੇ ਉਹ ਆਪਦੇ ਮਾਂ-ਬਾਪ ਦੀ ਸੇਵਾ ਵੀ ਕਰਨ ਤੇ ਉਹਨਾਂ ਦਾ, ਕਿਉਂਕਿ ਇਹ ਇੱਕ ਸਾਈਕੋਲੋਜੀਕਲੀ ਹੁੰਦਾ, ਜਦੋਂ ਆਪਾਂ ਚੰਗੇ ਕੰਮ ਕਰੀਏ ਤਾਂ ਬੱਚਿਆਂ ਦਾ ਧਿਆਨ ਇੱਧਰ ਨੂੰ ਜਾਂਦਾ ਹੈ ਕਿ ਸਾਡੇ ਮਾਤਾ ਪਿਤਾ ਕੀ ਕਰ ਰਹੇ ਹਨ। ਸੋ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਤੇ ਲੋੜ ਪੈਣ ਤੇ ਸਾਡੇ ਕੋਲ ਹੋਰ ਵੀ ਕਮਰੇ ਨੇ, ਉਹਨਾਂ ਨੂੰ ਵੀ ਅਸੀਂ ਫਿਰ ਇਸ ਦੇ ਯੂਜ਼ 'ਚ ਲਵਾਂਗੇ ਜਿਉਂ ਜਿਉਂ ਸਾਡਾ ਵਧੇਗਾ ਕੰਮ।
ਸਰਪੰਚ ਸਾਹਿਬ, ਕਿੱਦਾਂ ਲੋਕ ਸੰਪਰਕ ਕਰਨਗੇ ਤੁਹਾਡੇ ਨਾਲ? ਕਿਸ ਤਰ੍ਹਾਂ ਕੋਈ ਕੰਟੈਕਟ ਨੰਬਰ ਦਿੱਤਾ ਜਾਏਗਾ ਜਾਂ ਕੋਈ ਉਸ ਜਗ੍ਹਾ ਤੇ ਹਸਪੀਟਲ ਦੇ ਵਿੱਚ ਕੋਈ ਬੰਦਾ ਬਿਠਾਇਆ ਜਾਏਗਾ ਵੀ ਉਸ ਨਾਲ ਸੰਪਰਕ ਕਰਕੇ ਕਮਰੇ ਰਿਲੇਟਡ ਬੈੱਡ ਆਪਣਾ ਬੁੱਕ ਕਰਾ ਸਕੇ?
ਨਹੀਂ ਜੀ, ਅਸੀਂ ਆਪਣਾ ਫਲੈਕਸਾਂ ਦਾ ਇੰਤਜ਼ਾਮ ਕੀਤਾ, ਜਿਵੇਂ ਆਹ ਦੇਖੋ ਫਲੈਕਸ ਲਾਈ ਹੋਈ ਆ, ਇਹ ਹਸਪੀਟਲਾਂ 'ਚ ਉੱਥੇ ਲਾ ਰਹੇ ਆ ਟਾਟਾ ਦੇ। ਤੇ ਬਾਕੀ ਜਿਵੇਂ ਹੁਣ ਜ਼ਿਆਦਾਤਰ ਜਿਵੇਂ ਮਰੀਜ਼ਾਂ ਦਾ ਉੱਥੇ ਜਿਹੜੀ ਸਿਕਿਉਰਿਟੀ ਆ, ਉਹਨਾਂ ਨਾਲ ਵਾਹ ਵਾਸਤਾ ਪੈਂਦਾ, ਅਸੀਂ ਉਹਨਾਂ ਦੇ ਮੇਨ ਹੈੱਡ ਨੂੰ ਵੀ ਕਨਵੇ ਕੀਤਾ ਹੈ। ਬਾਕੀ ਜਵੰਦਾ ਸਾਹਿਬ ਦੱਸ ਰਹੇ ਸੀਗੇ, ਜਿਵੇਂ ਕਿ ਕੈਂਸਰ ਦੇ ਜਿਹੜੇ ਮੇਨ ਉਹ ਨੇ ਹੈੱਡ, ਉਹਨਾਂ ਨੂੰ ਵੀ ਉਹਨਾਂ ਨੇ ਦੱਸਿਆ ਹੈ। ਤਾਂ ਇਹ ਹੌਲੀ ਹੌਲੀ ਤੁਹਾਨੂੰ ਪਤਾ ਗੋ ਥਰੂ ਹੁੰਦੀ ਜਾਊਗੀ। ਬਾਕੀ ਅਸੀਂ ਇੱਥੇ ਆਪਦਾ ਜਿਵੇਂ ਕਿ ਉੱਥੇ ਸਾਹਮਣੇ ਹਸਪੀਟਲ ਦੇ ਸੇਖੋਂ ਸਕੈਨਸ ਹੈ, ਤਾਂ ਉਹ ਅਸੀਂ ਉੱਥੇ ਵੀ ਫਲੈਕਸ ਲਾਵਾਂਗੇ, ਕਿਉਂਕਿ ਮਰੀਜ਼ਾਂ ਦਾ ਆਉਣਾ ਜਾਣਾ ਰਹਿੰਦਾ ਹੈ, ਤਾਂ ਜੋ ਉਹ ਉੱਥੋਂ ਉਹਨਾਂ ਨੂੰ ਸੁਵਿਧਾ ਮਿਲੇ, ਆਉਣ ਜਾਣ ਦੀ ਤਕਲੀਫ ਨਾ ਹੋਵੇ। ਅਸੀਂ ਉੱਥੇ ਵੀ ਈ ਰਿਕਸ਼ਾ ਇੱਕ ਖੜ੍ਹਾ ਰੱਖਾਂਗੇ।